ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਹੀ ਬੈਲ ਆਈਕਨ ਦਾ ਜਿਹੜਾ ਬਟਨ ਉਹਨੂੰ ਪ੍ਰੈਸ ਕਰ ਲਿਓ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਡੇਲੀ ਡੇਲੀ ਨਵੇਂ ਨਵੇਂ ਸੋਹਣੇ ਸੋਹਣੇ ਸੂਟ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਪੂਰਾ ਜ਼ਰੂਰ ਦੇਖਿਆ ਕਰੋ। ਵੀਡੀਓ ਦੇ ਵਿੱਚ ਹੀ ਆਪਾਂ ਉਹਦਾ ਪ੍ਰਾਈਸ ਮੈਂਸ਼ਨ ਕਰਦੇ ਹਾਂ। ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਹੈ, ਤੁਸੀਂ ਟਰਸਟ ਨਾਲ ਜਿਹੜਾ ਸੂਟ ਆਪਣੇ ਕੋਲੋਂ ਲੈ ਸਕਦੇ ਹੋ। ਜੇ ਕੋਈ ਤੁਸੀਂ ਪਾਰਟੀ ਵੀਅਰ ਸੂਟ ਰੈਡੀ ਕਰਵਾਉਣਾ ਗਾ, ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ। ਸਾਰੇ ਤਰ੍ਹਾਂ ਦਾ ਵਰਕ ਆਪਣੇ ਕੋਲ ਅਵੇਲੇਬਲ ਹੈ, hand work, ਆਰੀ ਵਰਕ, ਮਸ਼ੀਨ ਵਰਕ, ਨੀਡਲ ਵਰਕ, ਜਿੱਦਾਂ ਦਾ ਵੀ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਸੂਟ ਆਪਣੇ ਕੋਲੋਂ ਬਿਲਕੁਲ ਹੀ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਤੁਸੀਂ ਆਪਣਾ ਸੂਟ ਹੈ ਜਿਹੜਾ ਰੈਡੀ ਕਰਵਾ ਕੇ ਲੈ ਸਕਦੇ ਹੋ। ਬਾਕੀ ਜੋ ਸੂਟ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖਦੇ ਹੋ ਤੇ ਤੁਸੀਂ ਉਹ ਸੂਟ ਵੀ ਆਪਣੇ ਕੋਲੋਂ ਲੈ ਸਕਦੇ ਹੋ, ਕਿਉਂਕਿ ਰੈਡੀ ਸੂਟ ਹੁੰਦੇ ਜਿਹੜੇ, ਉਹਨਾਂ ਦੀ ਵੀਡੀਓ ਆਪਾਂ ਤੁਹਾਡੇ ਨਾਲ ਜਿਹੜੀ ਹੈਗੀ ਆ ਡੇਲੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਲੋ ਜੀ, ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ, ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਦੇਖੋ, ਇਹ ਜਿਹੜੇ ਸੂਟ ਨੇ ਸਰਦੀਆਂ ਵਿੱਚ ਪਾਉਣ ਵਾਲੇ ਨੇ, ਮਤਲਬ ਜਿੱਦਾਂ ਆਪਾਂ ਪਸ਼ਮੀਨੇ ਦੇ ਕਹਿ ਦਿੰਦੇ ਆ, ਬਿਲਕੁਲ ਹੀ ਲਾਈਟ weight ਜਿਹੇ ਸੂਟ ਨੇ ਇਹ। ਸਟੱਫ ਬਹੁਤ ਜ਼ਿਆਦਾ ਸੋਹਣਾ ਗਾ, ਜਿਹੜਾ ਆਪਾਂ ਕਹਿੰਦੇ ਹਾਂ ਕੋਰੀਡੋਰ ਸੂਟ, ਉਹ ਵਾਲੇ ਨੇ ਕੋਰੀਡੋਰ ਦੇ। ਤੇ ਦੇਖੋ, ਸ਼ਰਟ ਦੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੇ ਸੋਹਣੇ ਇਸ ਵਾਰ ਪ੍ਰਿੰਟ ਆਏ ਨੇ। ਬਾਰ-ਬਾਰ ਇਹੋ ਜਿਹੇ ਪ੍ਰਿੰਟ ਨਹੀਂ ਮਿਲਦੇ ਜੀ, ਇੱਕ ਵਾਰ ਜਿਹੜਾ ਪ੍ਰਿੰਟ ਆਉਂਦਾ ਫਿਰ ਦੁਬਾਰਾ ਨਹੀਂ ਮਿਲਦਾ। ਇਸ ਲਈ ਜਿਹੜੇ ਪ੍ਰਿੰਟ ਸੂਟ ਹੁੰਦੇ ਆ, ਉਹਨਾਂ ਦੇ ਆਰਡਰ ਤੁਸੀਂ ਪਲੀਜ਼ ਜਲਦੀ ਕਰ ਲਿਆ ਕਰੋ। ਦੇਖੋ, ਇਸ ਤਰ੍ਹਾਂ ਦੀ ਸ਼ਰਟ ਇਸ ਦੀ, ਇਹ ਆਊਗੀ ਇਸ ਦੇ ਨਾਲ ਬਾਟਮ, ਬਹੁਤ ਹੀ ਲਾਈਟ weight, ਦੇਖੋ ਸ਼ਾਈਨ ਵਾਲੀ ਇਸ ਦੇ ਨਾਲ ਬਾਟਮ, ਇਸ ਤਰ੍ਹਾਂ ਦਾ ਸੂਟ ਆਊਗਾ ਜੀ। ਇਹ ਬਹੁਤ ਸੋਹਣਾ ਸਟੱਫ ਹੈ, ਵਿਦਆਊਟ ਲਾਈਨਿੰਗ ਤੁਸੀਂ ਇਹ ਸੂਟ ਆ ਜਿਹੜੇ ਸਟਿਚ ਕਰ ਸਕਦੇ ਹੋ। ਠੀਕ ਹੈ ਜੀ। ਸੂਟ ਦਾ ਰੇਟ ਅੱਜ ਵਾਲਿਆਂ ਦਾ ਸਾਰਿਆਂ ਦਾ ਆਊਗਾ ਜੀ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਰੁਪਏ ਦੀ ਰੇਂਜ ਵਿੱਚ ਇਹ ਜਿਹੜੇ ਸੂਟ ਆ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਸ਼ਿਪਿੰਗ ਇਹਨਾਂ ਦੇ ਵਿੱਚ ਐਕਸਟਰਾ ਹੋਊਗੀ ਜੀ। ਜੇ ਤੁਸੀਂ ਸ਼ਿਪਿੰਗ ਐਡ ਕਰ ਸਕੇ ਇਹਨਾਂ ਦਾ ਪ੍ਰਾਈਸ ਪੁੱਛਣਾ ਗਾ ਤਾਂ ਤੁਸੀਂ ਗਿਆਰਾਂ ਸੌ ਰੁਪਏ ਸਮਝ ਸਕਦੇ ਹੋ ਇਹਨਾਂ ਦਾ ਪ੍ਰਾਈਸ। ਗਿਆਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਪੈਣਗੇ ਜੀ। ਤੁਸੀਂ ਸੂਟ ਆਪਣੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅਗਲਾ ਸੂਟ ਹੈਗਾ ਇਹ ਵਾਲਾ। ਦੇਖੋ, ਇਹਦੀ ਵੀ ਸ਼ਰਟ ਦੀ ਪ੍ਰਿੰਟਿੰਗ ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਹੈ। ਦੇਖੋ, ਅੱਜ ਵਾਲੇ ਜਿੰਨੇ ਵੀ ਸੂਟ ਨੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਸੋਹਣੇ ਹੋਣਗੇ ਇਹਨਾਂ ਦੇ। ਇਸ ਤਰ੍ਹਾਂ ਦੀ ਸ਼ਰਟ ਆਊਗੀ ਇਸ ਦੇ ਨਾਲ, ਇਸ ਦੇ ਨਾਲ ਜਿਹੜੀ ਬਾਟਮ ਹੈ ਉਹਦੇ ਵਿੱਚ ਨਿੱਕੀ ਨਿੱਕੀ ਬੁੱਟੀ ਦਾ ਇਸ ਤਰ੍ਹਾਂ ਦਾ ਪ੍ਰਿੰਟ ਆਊਗਾ। ਦੇਖੋ, ਥੋੜ੍ਹਾ ਥੋੜ੍ਹਾ ਜਿਹੜਾ ਪ੍ਰਿੰਟ ਹੈ ਇਸ ਦੀ ਬਾਟਮ ਦੇ ਵਿੱਚ ਵੀ ਆਊਗਾ। ਇਹ ਵਾਲਾ ਸ਼ੂ ਜਿਹੜਾ ਹੈਗਾ ਸੂਟ ਹੈਗਾ, ਤੁਸੀਂ ਸਕਰੀਨਸ਼ਾਟ ਸਿਰਫ ਇਸੇ ਤਰ੍ਹਾਂ ਹੀ ਲੈਣਾ ਜੀ, ਜਿਹੜਾ ਵੀ ਤੁਹਾਨੂੰ ਸੂਟ ਤੁਹਾਨੂੰ ਪਸੰਦ ਹੋਇਆ। ਸਾਰੇ ਸੂਟਾਂ ਦਾ ਪ੍ਰਾਈਸ ਅੱਜ ਵਾਲਿਆਂ ਦਾ ਗਿਆਰਾਂ ਸੌ ਵਿਦ ਸ਼ਿਪਿੰਗ ਦੇ ਨਾਲ ਹੋਊਗਾ ਜੀ।
ਜਿੱਥੇ ਵੀ ਤੁਸੀਂ ਇਹ ਸੂਟ ਮੰਗਵਾਉਣਾ ਮੰਗਵਾ ਸਕਦੇ ਹੋ। ਦੇਖੋ, ਬਹੁਤ ਸੋਹਣੇ ਸੂਟ ਬਣਦੇ ਨੇ, ਵਿਦਆਊਟ ਲਾਈਨਿੰਗ ਬਣਨਗੇ ਜੀ। ਇਸ ਤੋਂ ਅਗਲਾ ਸੂਟ ਆਊਗਾ, ਇਹ ਆਪਣੇ ਕੋਲ ਆਲ ਓਵਰ ਸੂਟ ਹੈ ਜੀ। ਇਹ ਤੁਹਾਨੂੰ ਮੈਚਿੰਗ ਕਹੋਗੇ, ਮੈਚਿੰਗ ਨਹੀਂ ਮਿਲੂਗਾ ਜੀ, ਆਲ ਓਵਰ ਹੀ ਮਿਲੂਗਾ। ਦੇਖੋ, ਇਹਦੀ ਸ਼ਰਟ ਦੀ ਪ੍ਰਿੰਟਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ, ਬਹੁਤ ਸੋਹਣਾ ਸਟੱਫ ਹੈ ਜੀ। ਦੇਖੋ, ਕੋਈ ਬੁਰ ਵਗੈਰਾ ਨਹੀਂ ਆਉਂਦਾ। ਤੁਸੀਂ ਆਪਣੇ ਲਈ ਸੂਟ ਹੈ ਜਿਵੇਂ ਗੁਰਦੁਆਰਾ ਸਾਹਿਬ ਪਾਉਣਾ ਗਾ, ਡੇਲੀ ਵੇਅਰ ਦੇ ਵਿੱਚ ਇਹ ਸੂਟ ਜਿਹੜੇ ਪਾਉਣੇ ਆ, ਜਾਂ ਤੁਸੀਂ ਆਪਣਾ ਸਰਦੀਆਂ ਦੇ ਵਿੱਚ ਆਪਾਂ ਆਮ ਆਉਣ ਜਾਣ ਵਾਸਤੇ ਸੂਟ ਬਣਾਉਣਾ, ਬਹੁਤ ਸੋਹਣਾ ਸੂਟ ਹੈ ਜਿਹੜਾ ਬਣੂਗਾ। ਇਹ ਕਲਰ ਹੈਗਾ ਆਪਣੇ ਕੋਲ ਇੱਕ, ਇਹਦੇ ਵਿੱਚ ਆਪਣੇ ਕੋਲ ਦੋ ਕਲਰ ਮਿਲ ਜਾਣਗੇ। ਅਗਲਾ ਕਲਰ ਮਿਲੂਗਾ ਮਾਸਟਰਡ ਕਲਰ। ਫੋਨ ਦੇ ਵਿੱਚ ਕਲਰ ਲਾਈਟ ਹੈ ਜੀ, ਮਾਸਟਰਡ ਕਲਰ ਦਾ ਸੂਟ ਹੈ। ਪ੍ਰਿੰਟ ਤੁਹਾਨੂੰ ਮਿਲੂਗਾ ਸੇਮ ਇਹਦੇ ਨਾਲ ਦਾ। ਦੋ ਸੂਟ ਮਿਲ ਜਾਣਗੇ ਇਹ ਆਪਣੇ ਕੋਲੇ, ਦੋ ਕਲਰ ਮਿਲ ਜਾਣਗੇ ਇਹਦੇ ਵਿੱਚ। ਤੇ ਇਸ ਤੋਂ ਅਗਲਾ ਹੈਗਾ ਆਪਣੇ ਕੋਲ ਜਿਹੜਾ ਰਾਜੀ ਰਾਜਾ ਰਾਣੀ ਵਾਲਾ ਜਿਹੜਾ ਪ੍ਰਿੰਟ ਹੈ, ਇਹ ਬਹੁਤ ਜ਼ਿਆਦਾ ਵਾਇਰਲ ਹੋਇਆ ਹੋਇਆ ਇਸ ਵਾਰ। ਇਹ ਆਪਣੇ ਕੋਲੇ ਹੁਣ ਜਿਹੜਾ ਸਿਲਕ ਪਸ਼ਮੀਨੇ ਦੀ ਤਰ੍ਹਾਂ ਨੇ ਸਾਰੇ ਸੂਟ ਵੀ, ਜਿਸ ਤਰ੍ਹਾਂ ਸਿਲਕ ਸ਼ਾਈਨ ਕਰਦੀ ਹੈ ਨਾ, ਉਸੇ ਤਰ੍ਹਾਂ ਦੇ ਸੂਟ ਇਹ ਨੇ, ਸਿਲਕ ਦੀ ਤਰ੍ਹਾਂ ਸ਼ਾਈਨ ਕਰਦੇ ਆ। ਇਹ ਤੁਹਾਨੂੰ ਰਾਜਾ ਰਾਣੀ ਦਾ ਡਿਜ਼ਾਈਨ ਮਿਲੂਗਾ ਜੀ ਇਸ ਤਰ੍ਹਾਂ ਦਾ। ਕਲਰ ਤੁਹਾਨੂੰ ਫੋਨ ਦੇ ਵਿੱਚ ਬਿਲਕੁਲ ਸੇਮ ਦਿਸ ਰਿਹਾ ਜੀ, ਇਹੀ ਕਲਰ ਮਿਲੂਗਾ, ਗ੍ਰੇ ਜਿਹੀ ਸ਼ੇਡ 'ਚ ਕਲਰ ਹੈ ਇਹ। ਇਹ ਵੀ ਤੁਹਾਨੂੰ ਜਿਹੜਾ ਹੈਗਾ ਗਿਆਰਾਂ ਸੌ ਰੁਪਏ ਦੀ ਰੇਂਜ 'ਚ ਮਿਲੂਗਾ ਜੀ। ਪੰਜ ਮੀਟਰ ਦੀ ਕੱਟ ਆਊਗੀ। ਇਹ ਵੀ ਤੁਹਾਨੂੰ ਆਲ ਓਵਰ ਸੂਟ ਮਿਲੂਗਾ। ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਅਗਲਾ ਕਲਰ ਆਊਗਾ ਇਹਦੇ ਵਿੱਚ ਇਹ ਵਾਲਾ ਰੈੱਡ ਦੀ ਟੋਨ ਵਿੱਚ। ਅਗਲਾ ਸੂਟ ਇਸ ਤਰ੍ਹਾਂ, ਇਹ ਕਲਰ ਮਿਲੂਗਾ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਕੋਈ ਇਹਨਾਂ ਦੇ ਉੱਪਰ ਬੁਰ ਨਹੀਂ ਆਉਂਦਾ, ਤੁਸੀਂ ਬੇਫਿਕਰ ਹੋ ਕੇ ਜਿਹੜੇ ਸੂਟ ਹੈ ਸਟਿਚ ਕਰ ਸਕਦੇ ਹੋ। ਇਸ ਤੋਂ ਅਗਲੇ ਸੂਟ ਆਪਣੇ ਕੋਲੇ ਹੈਗੇ ਨੇ ਜਿਹੜੇ, ਉਹਨਾਂ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੈ ਇਸ ਵਾਰ। ਸੂਟ ਬਹੁਤ ਜ਼ਿਆਦਾ ਸੋਹਣੇ ਬਣਦੇ ਆ ਉਹ ਵੀ। ਇਹ ਆਪਣੇ ਕੋਲ ਕਟਰਾਈ ਦੇ ਸੂਟ ਆਏ ਆ ਜੀ। ਕਟਰਾਈ ਦੇ ਸੂਟ ਨੇ ਜਿਹੜੇ, ਇਹ ਬਿਲਕੁਲ ਸੌਫਟ ਵਾਲੀ ਹੁੰਦੀ ਹੈ ਨਾ ਵੈਲਵਟ ਕਟਰਾਈ, ਬਹੁਤ ਸੌਫਟ ਵਾਲੀ ਉਹ ਵਾਲੀ ਹੈਗੀ, ਕੋਈ ਮੋਟੇ ਨਹੀਂ ਹੈਗੇ। ਵਿਦਆਊਟ ਲਾਈਨਿੰਗ ਤੁਸੀਂ ਇਹ ਸੂਟ ਜਿਵੇਂ ਵੀ ਮਰਜ਼ੀ ਸਟਿਚ ਕਰਵਾ ਸਕਦੇ ਹੋ। ਜਿੰਨਾ ਭੈਣਾਂ ਨੂੰ ਲਾਈਨਿੰਗ ਦੀ ਮਤਲਬ ਹੁੰਦਾ ਵੀ ਲਾਈਨਿੰਗ ਹੀ ਲਗਾਉਣੀ ਉਹ ਤੁਸੀਂ ਲਗਾ ਸਕਦੇ ਹੋ, ਬਾਕੀ ਲਾਈਨਿੰਗ ਦੀ ਕੋਈ ਜਿਹੜੀ ਹੈਗੀ ਜ਼ਰੂਰਤ ਨਹੀਂ ਹੈਗੀ। ਇਹ ਤੁਹਾਨੂੰ ਮਿਲੂਗਾ ਜੀ ਆਲ ਓਵਰ ਸੂਟ। ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਇਸ ਦਾ, ਇਸ ਤਰ੍ਹਾਂ ਦਾ ਬਹੁਤ ਸੋਹਣਾ। ਦੇਖੋ, ਇਸ ਟਾਈਮ ਵਾਈਜ਼ ਤੁਹਾਨੂੰ ਸੂਟ ਮਿਲੂਗਾ। ਕੋਟਰੇਜ ਦੇ ਵਿੱਚ ਇਹ ਸੂਟ ਹੈ, ਕੋਰੀਡੋਰ ਦੀ ਜਿਹੜੀ ਹੈਗੀ ਹੈ ਕੋਟਰੇਜ ਆਊਗੀ। ਇਹ ਰਹੇਗਾ ਆਲ ਓਵਰ ਸੂਟ।
ਦੇਖੋ, ਇਹ ਵੀ ਤੁਹਾਨੂੰ ਮਿਲੂਗਾ ਜੀ ਗਿਆਰਾਂ ਸੌ ਰੁਪਏ ਦੀ ਰੇਂਜ। ਇਹ ਵੀ ਤੁਹਾਨੂੰ ਅੱਜ ਵਾਲੇ ਜਿੰਨੇ ਵੀ ਸੂਟ ਮਿਲਣਗੇ, ਤੁਹਾਨੂੰ ਗਿਆਰਾਂ ਸੌ ਦੀ ਰੇਂਜ 'ਚ ਹੀ ਮਿਲਣਗੇ। ਤੇ ਇਹ ਆਪਣੇ ਕੋਲੇ ਦੋਨੇ ਇੱਕੋ ਹੀ ਕਲਰ ਦੇ ਸੂਟ ਸੀ। ਇਹ ਆਪਣੇ ਕੋਲੇ ਆਲ ਓਵਰ ਸੂਟ ਹੈ। ਜੇ ਤੁਸੀਂ ਮੈਚਿੰਗ ਪਸੰਦ ਕਰਦੇ ਹੋ ਤਾਂ ਇਹ ਵਾਲੇ ਮੈਚਿੰਗ ਮਿਲਣਗੇ। ਇੰਨੇ ਕੁ ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ, ਇੰਨੇ ਸ਼ਾਨਦਾਰ ਜਿਹੜੇ ਸਰਦਾਰੀ ਪ੍ਰਿੰਟ ਆਏ ਨੇ। ਕਿੰਨਾ ਸੋਹਣਾ ਪ੍ਰਿੰਟ ਹੈ ਇਸਦਾ। ਇਸ ਦੇ ਨਾਲ ਪਲੇਨ ਬਾਟਮ, ਸੈਲਫ ਪ੍ਰਿੰਟ ਆਊਗਾ ਬਾਟਮ ਦੇ ਵਿੱਚ। ਇਹ ਵਾਲੀ ਇਸ ਤਰ੍ਹਾਂ ਦਾ। ਇਹ ਵੀ ਤੁਹਾਨੂੰ ਗਿਆਰਾਂ ਸੌ ਰੁਪਏ ਦੀ ਰੇਂਜ 'ਚ ਮਿਲੂਗਾ ਜੀ। ਜਿਨ੍ਹਾਂ ਨੂੰ ਵੀ ਪਸੰਦ ਹੋਇਆ, ਸਕਰੀਨਸ਼ਾਟ ਲੈ ਸਕਦੇ। ਇਹਦੇ ਵਿੱਚ ਤੁਹਾਨੂੰ ਦੂਜਾ ਕਲਰ ਮਿਲੂਗਾ ਇਹ ਵਾਲਾ। ਪਹਿਲਾ ਕਲਰ ਆਪਾਂ ਦਿਖਾਇਆ ਸੀ ਗ੍ਰੇ ਸ਼ੇਡ 'ਚ, ਦੂਜਾ ਹੈਗਾ ਇਹ ਓਨੀਅਨ ਜਿਹੀ ਸ਼ੇਡ 'ਚ ਆਊਗਾ। ਇਹ ਵਾਲੀ ਆਊਗੀ ਇਸ ਦੇ ਨਾਲ ਬਾਟਮ। ਦੇਖੋ, ਸ਼ਰਟ ਦੀ ਪ੍ਰਿੰਟਿੰਗ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟ ਹੈ। ਦੇਖੋ, ਇੰਨਾ ਕੁ ਸੌਫਟ ਵਾਲਾ ਸਟੱਫ ਹੈ ਇਹ, ਬਹੁਤ ਜ਼ਿਆਦਾ। ਦੇਖੋ, ਇਹ ਇਸ ਤਰ੍ਹਾਂ ਆਊਗਾ। ਇਹ ਸਾਰੇ ਸੂਟ ਤੁਹਾਨੂੰ ਵਿਦਆਊਟ ਦੁਪੱਟਾ ਹੀ ਮਿਲਣਗੇ। ਦੁਪੱਟਾ ਤੁਸੀਂ ਜੋ ਵੀ ਐਡ ਕਰਵਾਉਣਾ ਆਪਣੇ ਕੋਲ, ਆਪਾਂ ਤੁਹਾਨੂੰ ਐਡ ਕਰਕੇ ਦੇਵਾਂਗੇ। ਜੋ ਵੀ ਤੁਹਾਨੂੰ ਦੁਪੱਟਾ ਪਸੰਦ ਹੈ, ਤੁਸੀਂ ਇਹਨਾਂ ਨਾਲ ਐਡ ਕਰਵਾ ਸਕਦੇ ਹੋ। ਇੱਕ ਸੂਟ ਦੀ ਪ੍ਰਿੰਟਿੰਗ ਜਿਹੜੀ ਕਿ ਆਪਣੀ ਸਿਲਕ ਪਸ਼ਮੀਨਾ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਕੋਰੀਡੋਰ 'ਚ, ਇਹ ਵਾਲੀ ਰਹਿ ਗਈ ਸੀ। ਦੇਖੋ, ਇੱਕ ਮੈਚਿੰਗ ਤੁਹਾਨੂੰ ਇਹ ਮਿਲੂਗੀ। ਇਹ ਬਹੁਤ ਸੋਹਣੇ ਸੂਟ ਨੇ ਜੀ। ਜੋ ਇਹਨਾਂ 'ਚੋਂ ਜਿਹੜਾ ਸੂਟ ਵੀ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਬਹੁਤ ਸਾਰੇ ਜਿੰਨੇ ਸੂਟ ਦਿਖਾਏ ਨੇ, ਜਿਹੜੇ ਵੀ ਹੈਗੇ ਨੇ ਸਿਲਕ ਪਸ਼ਮੀਨੇ ਦੀ ਤਰ੍ਹਾਂ ਇਹ ਸੂਟ ਜਿਹੜੇ ਸ਼ਾਈਨ ਕਰਦੇ ਆ। ਕਟਰਾਈ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਤੁਸੀਂ ਟਰਸਟ ਕਰਕੇ ਆਪਣੇ ਕੋਲੋਂ ਇੱਕ ਸੂਟ ਜ਼ਰੂਰ ਆਰਡਰ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਕਿਸ ਤਰ੍ਹਾਂ ਦੀ ਕੁਆਲਿਟੀ ਆਪਣੇ ਕੋਲ ਮਿਲਦੀ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਧੇ ਭੈਣਾਂ ਵਿਚਕਾਰ ਵੀਡੀਓ ਨੂੰ ਛੱਡ ਦਿੰਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਨਹੀਂ ਪਤਾ ਲੱਗਦਾ। ਅੱਜ ਵਾਲੇ ਜਿੰਨੇ ਵੀ ਸੂਟ ਤੁਹਾਨੂੰ ਮਿਲਣਗੇ, ਗਿਆਰਾਂ ਸੌ ਦੀ ਰੇਂਜ 'ਚ ਮਿਲਣਗੇ। ਤੁਸੀਂ ਆਪਾਂ ਨੂੰ ਛਿਹੱਤਰ ਨੌ ਸੌ ਪੈਂਹਠ ਦਸ ਦੋ ਸੌ ਪੰਤਾਲੀ ਇਸ ਨੰਬਰ ਦੇ ਉੱਪਰ ਤੁਸੀਂ ਆਪਾਂ ਨੂੰ WhatsApp ਤੇ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਆ ਜਿਹੜਾ ਬੁੱਕ ਕਰ ਸਕਦੇ ਹੋ ਜੀ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਭੈਣਾਂ ਨੂੰ ਮੇਰੀ ਇੱਕ ਰਿਕੁਐਸਟ ਆ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਜੀ। ਲਾਈਕ ਬਹੁਤ ਜ਼ਿਆਦਾ ਘੱਟ ਕਰਦੇ ਹੋ, ਲਾਈਕ ਕਰਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।